ਸਭ ਤੋਂ ਪਹਿਲਾਂ ਮਨਜੋਤ ਦਾ ਰੁਖ ਕਰ ਲੈਂਦੇ ਹਾਂ। ਮਨਜੋਤ, ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਖਾਸ ਤੌਰ ਦੇ ਉੱਤੇ ਪੰਜਾਬ ਦੇ ਜਿਹੜੇ ਸਰਹੱਦੀ ਖੇਤਰ ਨੇ, ਖਾਸ ਤੌਰ ਦੇ ਉੱਤੇ ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਅਲਰਟ ਹੈ। ਫਿਰੋਜ਼ਪੁਰ ਦੇ ਵਿੱਚ ਇਸ ਵਕਤ ਤੁਸੀਂ ਮੌਜੂਦ ਹੋ, ਕਿਸ ਤਰੀਕੇ ਦੇ ਨਾਲ ਸੂਰਤ ਹਾਲ ਨੇ, ਖਾਸ ਤੌਰ ਦੇ ਉੱਤੇ ਤਿਆਰੀਆਂ ਕੀ ਨੇ?
ਪਿੰਡ ਲੱਖਾ ਸਿੰਘ ਵਾਲਾ ਮਮਦੋਟ ਹਿਠਾੜ ਚ ਮੌਜੂਦ ਆ ਔਰ ਇੱਥੇ ਦੀ ਜਿਹੜੀ ਤਸਵੀਰ ਹੈ, ਬਿਲਕੁਲ ਮੇਰੇ ਪਿੱਛੇ ਜਿਹੜੀ ਹੈ, ਅਸੀਂ ਅਖੀਰ ਦੇ ਉੱਤੇ ਖੜੇ ਆ ਔਰ ਇਸ ਦੇ ਪਿੱਛੇ ਜਿਹੜਾ Pakistan ਔਰ ਇੰਡੀਆ ਦਾ ਬਾਰਡਰ ਹੈ।
ਜੀ।
ਤਾਂ ਇੱਥੇ ਇਹ ਦੱਸਦੀ ਕਿ ਜਿਸ ਤਰੀਕੇ ਦੇ ਨਾਲ ਇਹ ਸਾਰੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ, ਤਾਂ ਲੋਕਾਂ ਦੇ ਵਿੱਚ ਇੱਕ ਪਾਸੇ ਸਹਿਮ ਤਾਂ ਹੈਗਾ ਔਰ ਲੋਕਾਂ ਨੂੰ ਇਹ ਕਿਤੇ ਨਾ ਕਿਤੇ ਪਰੇਸ਼ਾਨੀ ਵੀ ਹੈ ਕਿ ਜੇਕਰ ਜੰਗ ਲੱਗਦੀ ਹੈ ਤਾਂ ਨੁਕਸਾਨ ਜਿਹੜਾ ਹੈ ਉਹ ਵੀ ਹੁੰਦਾ। ਤਾਂ ਦੂਸਰੇ ਪਾਸੇ ਇਹ ਵੀ ਦੱਸਦੀ ਕਿ ਲੋਕੀ ਜਿਹੜੇ ਨੇ ਤਿਆਰ ਬਰ ਤਿਆਰ ਨੇ ਔਰ ਹਰੇਕ ਉਸ ਜਿਹੜੇ ਲੋਕ ਨੇ ਉਹਨਾਂ ਨੂੰ ਹਰੇਕ ਪਾਸੇ ਇਹੀ ਕਿਹਾ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਔਰ ਹਰੇਕ ਪਾਸੇ ਜਿਹੜਾ ਅਸੀਂ ਜ਼ਿਕਰ ਕਰ ਲਈਏ ਤਾਂ ਲੋਕ ਸਮਾਨ ਲੈ ਕੇ ਬਾਹਰ ਨੂੰ ਵੀ ਜਾ ਰਹੇ ਨੇ, ਲੇਕਿਨ ਦੂਸਰੇ ਪਾਸੇ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ ਉਹ ਉਸੇ ਤਰੀਕੇ ਦੇ ਨਾਲ ਆਪਣੇ ਪਿੰਡਾਂ ਦੇ ਵਿੱਚ ਮੁਕਾਬਲਾ ਕਰਨ ਦੇ ਲਈ ਵੀ ਤਿਆਰ ਨੇ। ਔਰ ਇੱਥੇ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਫੌਜੀ ਨੇ ਉਹਨਾਂ ਨੂੰ ਅਸੀਂ ਹਰੇਕ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਵੀ ਪ੍ਰੋਵਾਈਡ ਕਰਵਾਵਾਂਗੇ, ਕਿਉਂਕਿ ਇੱਥੇ ਇਹ ਜ਼ਿਕਰ ਕਰ ਲਈਏ ਤਾਂ ਜਿਸ ਤਰੀਕੇ ਦੇ ਨਾਲ ਇਹ ਪੂਰੀ ਪ੍ਰਕਿਰਿਆ ਹੈ, ਤਾਂ ਜਿਸ ਤਰੀਕੇ ਦੇ ਨਾਲ ਪੂਰੀ ਇਹ ਪ੍ਰਕਿਰਿਆ ਹੈ, ਉੱਥੇ ਇਹ ਸਾਰਾ ਕੁਝ ਜਿਹੜਾ ਘਟਨਾਕ੍ਰਮ ਤਾਂ ਵਾਪਰਦਾ ਹੈ, ਪਰ ਇਸ ਪਿੰਡ ਦੇ ਜਿਹੜੇ ਪਿੰਡ ਵਾਸੀ ਨੇ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਔਰ ਇੱਥੇ ਪਹੁੰਚਣ ਦਾ ਇੱਕ ਖਾਸ ਮਕਸਦ ਇਹ ਵੀ ਹੈ ਮੰਡ ਕਿ ਜਿਹੜੀ ਇਹ ਮੇਰੇ ਪਿੱਛੇ ਤਸਵੀਰ ਹੈ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ, ਇੱਕ ਪੁਆਇੰਟ ਜਿਹੜਾ ਦਿਖ ਰਿਹਾ ਉੱਥੇ ਪਿਛਲੇ ਦਿਨੀ ਜਿਹੜਾ ਇੱਕ ਫੌਜੀ ਨੂੰ ਉਹ ਜੋ Pakistan ਵਾਲੇ ਪਾਸੇ ਨੂੰ ਚਲਾ ਗਿਆ ਸੀਗਾ, ਲੇਕਿਨ ਅਜੇ ਤੱਕ ਵਾਪਸ ਨਹੀਂ ਛੱਡਿਆ, ਇਹ ਉਹ ਪੁਆਇੰਟ ਹੈ। ਇਸੇ ਜਗ੍ਹਾ ਤੋਂ ਹੀ ਜਦੋਂ ਆਪਣੀ ਡਿਊਟੀ ਕਰਨ ਦੇ ਲਈ ਸਵੇਰੇ ਪਹੁੰਚਦਾ ਹੈ ਤਾਂ ਉੱਥੋਂ ਉਹ Pakistan ਵਾਲੇ ਪਾਸੇ ਨੂੰ ਚਲਾ ਜਾਂਦਾ ਹੈ। ਤਾਂ ਇੱਥੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਜੋ ਹਾਲਾਤ ਪਿੰਡ ਦੇ ਬਣੇ ਹੋਏ ਨੇ ਤਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਦੇਖਦੇ ਹੋ, ਕਿਉਂਕਿ ਇਹ ਪਿੰਡ ਅਖੀਰੀ ਪਿੰਡ ਹੈ, ਇਸ ਤੋਂ ਬਾਅਦ ਅੱਗੇ ਬਾਰਡਰ ਹੈ, ਤਾਂ ਹਾਲਾਤ ਕਿਵੇਂ ਦੇ ਲੱਗਦੇ ਆ ਹੁਣ?
ਹਾਲਾਤ ਜੀ ਮਤਲਬ ਹੈ ਤਾਂ ਮਾੜੇ ਹੀ ਨੇ, ਤੇ ਉਹਨਾਂ ਅਸੀਂ ਬੈਠੇ ਆ ਵੀ ਜਦੋਂ ਤੱਕ ਕੰਮ ਸ਼ੁਰੂ ਨਹੀਂ ਹੁੰਦਾ ਉਦੋਂ ਤੱਕ ਇੱਥੇ ਰਾਤ ਬੈਠੇ ਆ ਅਸੀਂ ਨਹੀਂ ਜਾਣਾ ਉਹਨਾਂ।
ਤਾਂ ਕਿਤੇ ਫੋਰਸ ਨੇ ਕਿਹਾ ਵੀ ਤੁਸੀਂ ਚਲੇ ਜਾਓ ਛੱਡ ਕੇ, ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ?
ਨਹੀਂ ਜੀ, ਕੋਈ ਗੱਲ ਕੋਈ ਨਹੀਂ ਹੋਈ ਵੀ ਅਸੀਂ ਉਹਨਾਂ ਸਾਨੂੰ ਫੌਜ ਨੇ ਕਿਸੇ ਨੇ ਕਿਹਾ। ਹਾਂ।
ਤਾਂ ਜਿਹੜੀ 71 65 ਦੀ ਜੰਗ ਹੋਈ ਸੀ ਉਸ ਵੇਲੇ ਵੇਖੀ ਉਹ ਜੰਗ, ਕਿਸ ਤਰੀਕੇ ਦੇ ਹਾਲਾਤ ਸੀਗੇ ਉਦੋਂ ਵੀ?
ਜੀ, ਉਹ ਤਾਂ ਬਹੁਤ ਹਾਲਾਤ ਮਾੜੇ ਸੀ ਉਦੋਂ ਵੀ। ਉਦੋਂ ਗੋਲੇ ਚੱਲੇ ਸੀ, ਰਾਤ ਇੱਥੇ ਹੈਗੇ ਸੀ ਤੇ ਮਤਲਬ ਵੀ ਜਦੋਂ ਫਾਇਰਿੰਗ ਹੋਈ ਸ਼ੁਰੂ ਫਿਰ ਰਾਤ ਚਲੇ ਗਿਆ ਸੀ ਮਾਲ ਡੰਗਰ ਛੱਡ ਕੇ। ਹਾਂਜੀ।
ਤੇ ਬੱਚੇ ਵੀ ਇੱਥੇ ਆ ਹੁਣ, ਛੋਟੇ ਛੋਟੇ ਬੱਚੇ ਤੁਹਾਡੇ ਕੋਲ ਨਾਲ ਹੈ, ਉਹਨਾਂ ਨੂੰ ਕਿਤੇ ਡਰ ਲੱਗਦਾ ਜਾਂ ਕੀ ਗੱਲ ਕੀ ਅਸਲ ਚ? ਹੁਣੇ ਜਿਵੇਂ ਮਿਲ ਰਹੇ ਸੀ ਕਹਿੰਦੇ ਵੀ ਸਾਨੂੰ ਚਾਅ ਹੀ ਬੜਾ ਸੀ ਜੰਗ ਦੇਖਣੀ ਹੈ।
ਬੱਚਿਆਂ ਨੂੰ ਮਤਲਬ ਵੀ ਜੀ ਮਾਂ ਪਿਓ ਦੇ ਨਾਲ ਹੀ ਬੱਚੇ ਨੇ, ਬੱਚਿਆਂ ਦਾ ਇਕੱਲਿਆਂ ਦਾ ਦਿਲ ਵੀ ਨਹੀਂ ਕਰਦਾ ਜਾਣ ਕੇ।
ਤੇ ਜਦੋਂ ਫਿਰ ਚੱਲ ਜਾਂਦੀ ਉਦੋਂ ਫਿਰ ਬੱਚੇ ਨਾਲ ਛੱਡ ਛੁੱਡ ਕੇ ਫਿਰ ਆ ਵੀ ਤਾਂ ਮਾਲ ਡੰਗਰ ਸੰਭਾਲੀਦਾ ਇੱਥੇ।
ਰਾਤ ਜਿਵੇਂ Pakistan ਨੇ ਹਮਲਾ ਕੀਤਾ, ਭਾਰਤ ਨੇ ਜਵਾਬੀ ਕਾਰਵਾਈ ਕੀਤੀ, ਸਾਰੇ ਮਿਜ਼ਾਈਲ ਜਿਹੜੇ ਤਬਾਹ ਕਰ ਦਿੱਤੇ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਲਗਭਗ 10 ਤੋਂ 12 ਜ਼ਿਲ੍ਹਿਆਂ 'ਚ ਕੀਤਾ ਸੀ, ਭਾਰਤ ਨੇ ਅਸਫਲ ਕਰਤਾ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹ ਪਿੱਛੇ ਦਾ ਹੁਣ ਉਹ ਤਾਂ ਦੇਖ ਰਿਹਾ ਜਿਹੜਾ ਕੰਮ ਚੱਲਦਾ ਰਿਹਾ, ਉਹ ਅੱਗੇ ਨਾਲੋਂ ਵੀ ਜ਼ਿਆਦਾ ਹੀ ਏ ਜਿਹੜਾ ਚੱਲ ਰਿਹਾ ਹੁਣ ਮਾਹੌਲ ਏ। ਤੇ ਉਦੋਂ ਤਾਂ 71 ਦੇ ਵਿੱਚ ਮਤਲਬ ਜਹਾਜ਼ਾਂ ਦੀ ਲੜਾਈ ਸੀ ਤੇ ਤੋਪਾਂ ਦੀ ਆਇਆ ਸੀ ਤੇ ਟੈਂਕ ਹੈਗੇ ਮਾੜੇ ਮੋਟੇ।
ਬਿਲਕੁਲ, ਤਾਂ ਤੁਸੀਂ ਵੀ ਇਸੇ ਪਿੰਡ ਦੇ ਹੀ ਰਹਿਣ ਵਾਲੇ ਹੋ?
ਹਾਂ, ਇਹ ਪਿੰਡ ਦੇ ਰਹਿਣ ਵਾਲੇ।
ਕਿਸ ਤਰੀਕੇ ਦਾ ਹੁਣ ਲੱਗ ਰਿਹਾ, ਕਿਉਂਕਿ ਤੁਹਾਡੇ ਨਾਲ ਦੇ ਕਈ ਪਿੰਡਾਂ ਦੇ ਲੋਕ ਛੱਡ ਕੇ ਵਾਪਸ ਜਾਈ ਜਾਂਦੇ, ਸ਼ਹਿਰ ਵੱਲ ਨੂੰ ਜਾਈ ਜਾਂਦੇ, ਟਰੈਕਟਰ ਟਰਾਲੀ ਦੇ ਆਪਣਾ ਸਾਰਾ ਸਮਾਨ ਲਈ ਜਾਂਦੇ ਆ?
ਇਹ ਤਾਂ ਦੇਖ ਰਹੇ ਹਾਂ, ਤਾਂ ਫੌਜ ਤਾਂ ਪਿਛਾਂ ਹੀ ਆਈ ਹੈ, ਤਾਂ ਇੱਥੇ ਤਾਂ ਆਂਦੇ ਜੀਪੇ ਤੇ ਆਂਦੀ ਆਰਮੀ ਚਲੀ ਜਾਂਦੀ ਹੈ, ਨਾਂ ਨਹੀਂ ਲੈਂਦੀ। ਸਾਨੂੰ ਕੋਈ ਡਰ ਨਹੀਂ ਡੱਕਾ ਹੈਗਾ। ਨਿੱਕੇ ਨਿੱਕੇ ਬੱਚਿਆਂ ਨੂੰ ਹੈਗਾ ਕਿ ਵੀ ਦੇਖਦੇ ਨੇ, ਉਹ ਆਂਦੇ ਨੇ ਰਾਤ ਨੂੰ ਕਿਵੇਂ ਲਾਈਟਾਂ ਬੰਦ ਕਰਨੀਆਂ, ਕੱਢਣ ਦੇ ਵਿੱਚੋਂ ਅਸਲਾ ਉਸਲਾ, ਉਹਨਾਂ ਨੂੰ ਡਰ ਲੱਗਦਾ ਪਿਆ। ਉਹ ਬੱਚੇ ਆਂਦੇ ਸੀ ਆਪਾਂ ਕਿੱਥੇ ਜਾਵਾਂਗੇ, ਉਹ ਪਿਛਾਂ ਹੋਣ ਮਾਹੌਲ ਬਣਾਉਂਦੇ ਵੀ ਕਿੱਥੇ ਛੱਡ ਤੇ ਆਈਏ। ਉਹ ਰਿਸ਼ਤੇਦਾਰ ਸਭ ਬਾਰਡਰ ਤੇ ਹੈਗੇ ਨੇ ਸਾਡਾ, ਫਿਰ ਇਹ ਆਖ ਮਰਨਾ ਜੀਣਾ ਬਸ ਇੱਥੇ ਹੀ ਹੈਗਾ ਹੈ। ਜਾਵਾਂਗੇ ਕਿਤੇ? ਅੱਗੇ ਗਏ ਆ 2002 ਚ ਕਾਰਗਲ ਦੇ, ਸਾਰਾ ਸਮਾਨ ਲੈ ਕੇ ਤੋੜ ਤੇ ਲਿਆ ਆਂਦਾ ਵਾਪਸ।
ਤਾਂ ਬਿਲਕੁਲ ਮਨਜੋਤ, ਤੁਸੀਂ ਬਣੇ ਰਹੋ ਸਾਡੇ ਨਾਲ, ਕਿਉਂਕਿ ਲਾਜ਼ਮੀ ਤੌਰ ਦੇ ਉੱਤੇ ਜਦੋਂ ਸਰਹੱਦੀ ਖੇਤਰ ਦੇ ਵਿੱਚ ਇਸ ਤਰੀਕੇ ਦੇ ਨਾਲ ਹਰਕਤ ਜਿਹੜੀ ਉਹ ਵੇਖਣ ਨੂੰ ਮਿਲੇਗੀ, ਲੋਕ ਖੌਫਜ਼ਦਾ ਹੋਣਗੇ। ਪਰ ਪੰਜਾਬੀਆਂ ਦਾ ਸੁਭਾਅ ਹੈ ਕਿ ਹਰ ਮਸਲੇ ਦਾ, ਹਰ ਚੁਣੌਤੀ ਦਾ ਪੰਜਾਬੀ ਬਹਾਦਰੀ ਦੇ ਨਾਲ ਸਾਹਮਣਾ ਕਰਦੇ ਨੇ। ਤਾਂ ਹਰਪ੍ਰੀਤ ਬਦੇਸ਼ਾ ਸਾਡੇ ਨਾਲ ਜੁੜੇ ਹੋਏ ਨੇ। ਹਰਪ੍ਰੀਤ, ਇਸ ਵਕਤ ਜਦੋਂ ਅਸੀਂ ਜ਼ਿਕਰ ਕਰ ਰਹੇ ਹਾਂ ਤਾਂ 8 ਜਿਹੜੇ ਫੌਜੀ ਟਿਕਾਣਿਆਂ ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਬੇਸ਼ੱਕ ਭਾਰਤ ਦੇ ਵੱਲੋਂ ਨਾਕਾਮ ਕਰ ਦਿੱਤਾ ਗਿਆ, ਪਰ Pakistan ਹੈ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਬੇਸ਼ੱਕ ਮੂੰਹ ਦੀ ਖਾਂਦਾ ਹੈ ਤੇ ਫਿਰ ਉਹੀ ਰਾਗ ਅਲਾਪਦਾ ਹੈ।
ਇਹ ਨਾਪਾਕ ਹੈ, ਇਹ ਪਾਕ ਤੇ ਹੈ ਹੀ ਨਹੀਂ, ਇਹ ਨਾਪਾਕ ਹੈ ਜਿਹੜਾ ਮੰਨਦਾ ਹੀ ਨਹੀਂ, ਜਿਹੜਾ ਸਮਝਦਾ ਹੀ ਨਹੀਂ, ਨਿਹੱਥੇ ਮਜਲੂਮ ਮਾਸੂਮ ਲੋਕਾਂ ਦੀ ਜਾਨ ਲੈਂਦਾ ਹੈ। ਤੇ ਫਿਰ ਜਦੋਂ ਰਿਟੈਲੀਏਟ ਕੀਤਾ ਜਾਂਦਾ ਤਾਂ ਫਿਰ ਕਿਹਾ ਜਾਂਦਾ ਕਿ ਜੇ ਤੁਸੀਂ ਕਰੋਗੇ ਤਾਂ ਅਸੀਂ ਵੀ ਜਵਾਬ ਦੇਵਾਂਗੇ। ਸਾਡੇ ਵਿਦੇਸ਼ ਮੰਤਰੀ ਨੇ ਬਿਲਕੁਲ ਸਾਫ਼ ਕਰਤਾ, ਜੇ ਅੱਗੋਂ ਹਮਲਾ ਕਰੋਗੇ ਤਾਂ ਮੂੰਹ ਤੋੜ ਜਵਾਬ ਦੇਵਾਂਗੇ। ਅੱਜ ਸਾਊਦੀ ਅਰਬ ਦੇ ਐਕਸਟਰਨਲ ਅਫੇਅਰਸ ਮਿਨਿਸਟਰ ਯਾਨੀ ਕਿ ਵਿਦੇਸ਼ ਮੰਤਰੀ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੁਲਾਕਾਤ ਹੋਈ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਸਾਊਦੀ ਹਮੇਸ਼ਾ ਤੋਂ Pakistan ਦਾ ਇੱਕ ਬੜਾ ਵੱਡਾ ਅਲਾਈ ਰਿਹਾ, ਬੜਾ ਵੱਡਾ ਸਹਿਯੋਗੀ ਰਿਹਾ। ਇਸ ਮੁਲਾਕਾਤ ਨੂੰ ਬਹੁਤ ਵੱਡੇ ਮਾਇਨੇ ਨੇ ਪੋਲੀਟੀਕਲੀ ਜੇਕਰ ਇਸ ਨੂੰ ਸਮਝਿਆ ਜਾਏ, ਖਾਸ ਤੌਰ ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹ Pakistan ਲਈ ਸੈਟਬੈਕ। ਦੂਸਰਾ, ਪ੍ਰਧਾਨ ਮੰਤਰੀ ਨੇ ਐਨਐਸਏ ਨੇ ਬਰੀਫ ਕੀਤਾ। ਦੇਖੋ, ਇਧਰ ਐਨਐਸਏ ਨੇ ਬਰੀਫ ਕੀਤਾ, ਥੋੜੀ ਦੇਰ ਬਾਅਦ ਹੀ ਖਬਰ ਆਉਣ ਲੱਗ ਪਈ ਕਿ ਲਾਹੌਰ, ਸਿਆਲਕੋਟ, ਰਾਵਲਪਿੰਡੀ, ਹੋਰ ਇਹਨਾਂ ਦੇ ਦੋ ਸ਼ਹਿਰ ਜਿਨ੍ਹਾਂ 'ਚ ਕੀ ਚੱਕਵਾਲਾ ਤੇ ਇੱਕ ਗੁਜਰਾਂਵਾਲਾ, ਇਹਨਾਂ ਸ਼ਹਿਰਾਂ ਦੇ ਉੱਤੇ ਵੀ ਡਰੋਨ ਅਟੈਕਸ ਹੋਏ ਨੇ। ਤੇ ਇਹ ਤਸਵੀਰ ਸਾਫ਼ ਹੈ ਕਿ Pakistan ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ। Pakistan ਦਾ ਏਅਰ ਡਿਫੈਂਸ ਸਿਸਟਮ ਬਿਲਕੁਲ ਨੇਸਤਾ ਨਾਬੂਦ ਕਰ ਦਿੱਤਾ ਗਿਆ। Pakistan ਨੇ ਹਿੰਦੁਸਤਾਨ ਦੇ ਵੱਡੇ ਤਮਾਮ ਸ਼ਹਿਰ ਨੇ ਜਿਨ੍ਹਾਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਹੈ, ਸਾਡਾ ਏਅਰ ਡਿਫੈਂਸ ਸਿਸਟਮ ਇੰਨਾ ਜ਼ਬਰਦਸਤ, ਇੰਨਾ ਵਧੀਆ ਪਰਫਾਰਮ ਕੀਤਾ ਸਾਡੀ ਇੰਡੀਅਨ ਏਅਰ ਫੋਰਸਸ ਨੇ, ਬਾਕੀ ਜਿਹੜੀ ਗਰਾਊਂਡ ਫੋਰਸਸ ਨੇ, ਕਿ ਉਹਨਾਂ ਨੇ ਇਹ ਸਾਰੇ ਹਮਲੇ ਨਾਕਾਮ ਕਰ ਦਿੱਤੇ। ਮਹਿਜ਼ ਕੁਝ ਮਿਜ਼ਾਈਲਾਂ ਦੇ ਟੁਕੜੇ ਆ ਕੇ ਥੱਲੇ ਡਿੱਗੇ ਨੇ, ਲੇਕਿਨ Pakistan ਦਾ ਬੁਰੀ ਤਰੀਕੇ ਨਾਲ ਦੰਦ ਖੱਟੇ। Pakistan ਕੋਸ਼ਿਸ਼ ਜ਼ਰੂਰ ਕਰ ਰਿਹਾ ਰਿਟੈਲੀਏਟ ਕਰਨ ਦੀ। ਉਹਨਾਂ ਦੇ ਲਗਾਤਾਰ ਜਿਹੜੇ ਲੀਡਰਸ ਨੇ ਜਾਂ ਤੁਸੀਂ ਉਹ ਫੌਜੀ ਅਫਸਰਾਂ ਨੂੰ ਵੀ ਵੇਖੋ, ਲਗਾਤਾਰ ਧਮਕੀ ਦੇ ਰਹੇ ਨੇ, ਲੇਕਿਨ ਧਮਕੀਆਂ ਹੀ ਨੇ ਇਹ। ਤੁਸੀਂ ਮੰਨ ਕੇ ਚੱਲੋ, ਜੇਕਰ ਅੱਗੋਂ ਰਿਟੈਲੀਏਟ ਕਰਨਗੇ ਤੇ ਹਿੰਦੁਸਤਾਨ ਉਹਦਾ ਮੂੰਹ ਤੋੜਵਾਂ ਜਵਾਬ ਦੇਗਾ।
ਪਰ ਹਰਪ੍ਰੀਤ, ਇੱਕ ਚੀਜ਼ ਵੇਖਣੇ ਵਾਲੀ ਹੈ, ਕਿਉਂਕਿ ਭਾਰਤ ਦੇ ਵਿੱਚ ਇਸ ਐਕਸ਼ਨ ਤੋਂ ਬਾਅਦ, ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੀਆਂ ਤਮਾਮ ਸਿਆਸੀ ਧਿਰਾਂ ਨੇ ਉਹ ਇੱਕ ਮਤ ਨੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਸਰਕਾਰ ਦੇ ਨਾਲ ਨੇ, ਤੇ ਦੂਜੇ ਪਾਸੇ Pakistan ਜਿਹੜਾ ਬਿਖਰਿਆ ਹੋਇਆ ਨਜ਼ਰ ਆ ਰਿਹਾ ਹੈ।
ਜਿਸ ਦਾ
ਪਹਿਲਾਂ Pakistan ਦੇ ਵਿੱਚ ਆਪਣੇ ਹੀ ਆਪਣੇ ਦੇ ਨਾਲ ਨਹੀਂ, ਪਰ ਇੱਥੇ ਇਸ ਵਕਤ ਭਾਰਤ ਦੇ ਵਿੱਚ ਇਹ ਚੀਜ਼ ਵੇਖਣ ਨੂੰ ਮਿਲ ਰਹੀ ਹੈ ਕਿ ਹਰ ਧਿਰ ਚਾਹੇ ਸਿਆਸਤ ਤੌਰ ਦੇ ਉੱਤੇ ਵੱਖਰੀ ਹੋਵੇ, ਪਰ ਅੱਜ ਭਾਰਤ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾਇਆ ਹੋਇਆ ਹੈ।
ਦੇਖੋ, ਪਿਛਲੇ ਕੁਝ ਸਮੇਂ ਤੋਂ Pakistan ਦੇ ਵਿੱਚ ਜਿਹੜੀ Pakistan ਆਰਮੀ ਸੀ, ਉਹਦੀ ਜਿਹੜੀ ਛਵੀ ਹੈ, ਉਹਦੀ ਜਿਹੜੀ ਤਾਕਤ ਦੀ ਇੱਕ ਹੁੰਦੀ ਸੀ ਕਿ Pakistan ਨੂੰ ਕਿਉਂਕਿ ਆਰਮੀ ਚਲਾਉਂਦੀ ਰਹੀ ISI ਦੇ ਨਾਲ ਰਲ ਕੇ, ਉਹ ਹਮੇਸ਼ਾ ਤੋਂ ਬੜੀ ਮਜ਼ਬੂਤ ਰਹੀ, ਲੇਕਿਨ ਪਿਛਲੇ ਕੁਝ ਟਾਈਮ ਤੋਂ ਬੜੀ ਬੁਰੀ ਤਰੀਕੇ ਨਾਲ ਇਹ ਲੋਕ ਥੱਲੇ ਗਏ ਨੇ। ਮੰਨਿਆ ਜਾ ਰਿਹਾ ਸੀ ਕਿ ਪਹਿਲਗਾਮ ਹਮਲੇ ਤੋਂ ਬਾਅਦ ਆਸਿਮ ਮੁਨੀਰ ਆਪਣੀ ਇੱਕ ਵੱਡੀ ਛਵੀ ਕਰਨਾ ਚਾਹ ਰਹੇ ਨੇ। ਇਹ ਵੀ ਡਰ ਸੀ ਕਿ ਕਿਤੇ ਤਖਤਾ ਪਲਟ ਨਾ ਹੋ ਜਾਏ, ਲੇਕਿਨ ਜਿਸ ਤਰੀਕੇ ਨਾਲ ਹਿੰਦੁਸਤਾਨ ਨੇ ਰਿਟੈਲੀਏਟ ਕੀਤਾ, ਜਿਸ ਤਰੀਕੇ ਨਾਲ ਮੂੰਹ ਤੋੜ ਜਵਾਬ ਅੱਗੋਂ ਦਿੱਤਾ ਗਿਆ, ਉਸ ਦੀ ਉਮੀਦ Pakistan ਨੇ ਨਹੀਂ ਕੀਤੀ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਹਾਰ ਦਾ ਉਹ ਭਾਸ਼ਣ ਜਿੱਥੇ ਉਹਨਾਂ ਨੇ ਕਿਹਾ ਸੀ ਕਿ ਮਿੱਟੀ 'ਚ ਮਿਲਾ ਕੇ ਰੱਖ ਦਿਆਂਗੇ, ਉਹ ਤਸਵੀਰ ਸਾਫ਼ ਹੋ ਰਹੀ ਹੈ। ਰਊਫ ਅਸਗਰ ਦਾ ਮਰਨਾ, ਜੋ ਸ਼ਖਸ IC 814 ਦੀ ਕਿਡਨੈਪਿੰਗ ਜਿਹੜੀ ਕੀਤੀ ਗਈ ਸੀ ਜਦੋਂ ਜਹਾਜ਼ ਨੂੰ ਲੈ ਕੇ ਗਏ ਆ ਇਹ ਲੋਕ ਕੰਧਾਰ, ਉਹਦੇ ਵਿੱਚ ਬੜਾ ਅਹਿਮ ਰੋਲ ਸੀ, ਉਹ ਵੀ ਮਾਰਿਆ ਗਿਆ। ਜਦੋਂ ਹੁਣ ਤੁਸੀਂ ਅੱਜ ਜਿਹੜਾ ਹਾਫਿਜ਼ ਸਈਦ ਹੈ, ਉਹ ਕਹਿੰਦਾ ਹੈ ਕਿ ਮੇਰੇ ਆਪਣੇ ਮਰ ਗਏ ਨੇ, ਮੈਂ ਵੀ ਮਰ ਜਾਂਦਾ ਤੇ ਚੰਗਾ ਹੁੰਦਾ। ਹੁਣ ਤੁਹਾਨੂੰ ਉਸ ਦਰਦ ਦਾ ਅਹਿਸਾਸ ਹੋਇਆ, ਤੁਸੀਂ ਮਜ਼ਲੂਮਾਂ ਨੂੰ ਮਾਰਦੇ ਰਹੇ, ਤੁਸੀਂ ਧਰਮ ਦਾ ਨਾਂ ਪੁੱਛ ਕੇ ਲੋਕਾਂ ਨੂੰ ਮਾਰਿਆ, ਹੁਣ ਤੁਹਾਨੂੰ ਪਤਾ ਲੱਗਾ ਕਿ ਜਦੋਂ ਆਪਣਾ ਮਰਿਆ ਤੇ ਤਕਲੀਫ ਕਿਵੇਂ ਹੁੰਦੀ ਹੈ।
ਜੀ
ਇਹ ਆਪਣੇ ਆਪ 'ਚ ਬੜੇ ਵੱਡੇ ਸਵਾਲ।
ਬਿਲਕੁਲ,
ਜਿਹੜੀ ਦੂਸਰੀ ਇੱਕ ਗੱਲ ਤੁਸੀਂ ਕੀਤੀ ਪੋਲੀਟੀਕਲ ਸਿਸਟਮ ਦੀ, ਦੇਖੋ ਇੰਡੀਆ ਦੀ ਇਹ ਬੜੀ ਖੂਬਸੂਰਤੀ ਰਹੀ ਹੈ, ਜਿੰਨਾ ਮਰਜ਼ੀ ਇੱਕ ਦੂਜੇ ਨੂੰ ਨਿੰਦਦੇ ਹੋਣ, ਜਿੰਨਾ ਮਰਜ਼ੀ ਇੱਕ ਦੂਜੇ ਨਾਲ ਲੜਦੇ ਹੋਣ, ਲੇਕਿਨ ਜਦੋਂ ਦੇਸ਼ ਦੀ ਗੱਲ ਆਉਂਦੀ ਹੈ ਉਦੋਂ ਇਹ ਸਾਰੇ ਇਕੱਠੇ ਨਜ਼ਰ ਆਉਂਦੇ ਨੇ।
ਤਾਂ ਬਿਲਕੁਲ ਜਦੋਂ ਦੇਸ਼ ਦੀ ਗੱਲ ਆਉਂਦੀ ਹੈ ਤਾਂ ਹਰ ਭਾਰਤੀ ਇਕਜੁੱਟ ਹੋ ਜਾਂਦਾ ਹੈ।
ਅੱਜ
ਹਰਪ੍ਰੀਤ, ਬਣੇ ਰਹੋ ਸਾਡੇ ਨਾਲ। ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਵੀ ਜੁੜ ਚੁੱਕੇ ਨੇ। ਤਾਂ ਮਨਿੰਦਰ, ਜਿਸ ਤਰੀਕੇ ਦੇ ਨਾਲ ਹਰਪ੍ਰੀਤ ਵੀ ਜ਼ਿਕਰ ਕਰ ਰਹੇ ਨੇ ਕਿ ਜਦੋਂ ਦੇਸ਼ ਤੋਂ ਗੱਲ ਆਉਂਦੀ ਹੈ ਤਾਂ ਚਾਹੇ ਸਿਆਸੀ ਧਿਰਾਂ ਹੋਵੇ ਜਾਂ ਫਿਰ ਵੱਖ-ਵੱਖ ਸੂਬੇ, ਤੇ ਹਰ ਇੱਕ ਭਾਰਤੀ ਜਿਹੜਾ ਉਹ ਇਕਜੁੱਟ ਹੋ ਕੇ ਖੜਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਵਕਤ ਅੰਮ੍ਰਿਤਸਰ ਦੀ ਕੀ ਤਸਵੀਰ ਹੈ, ਖਾਸ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਕੀ ਚਰਚਾ ਚੱਲ ਰਹੀ ਹੈ ਇਸ ਵਕਤ?
ਆ ਦੇਖੋ, ਸਭ ਤੋਂ ਅਹਿਮ ਇਹ ਗੱਲ ਹੈ ਕਿ ਰਾਤ ਨੂੰ 1:30 ਵਜੇ ਧਮਾਕਿਆਂ ਦੀ ਆਵਾਜ਼ ਸੁਣੀ ਗਈ ਸੀ, ਲੋਕਾਂ 'ਚ ਦਹਿਸ਼ਤ ਫੈਲੀ ਸੀ, ਪਰ ਉਸ ਤੋਂ ਬਾਅਦ ਬਲੈਕਆਊਟ ਕਰ ਦਿੱਤਾ ਗਿਆ ਤੇ 2 ਘੰਟੇ ਬਾਅਦ ਇਹ ਜਾਣਕਾਰੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਂਝੀ ਕੀਤੀ ਗਈ ਕਿ ਬਲੈਕਆਊਟ ਸਵੇਰ ਤੋਂ ਜਾਰੀ ਮੌਕ ਡਰਿਲ ਦਾ ਇੱਕ ਹਿੱਸਾ ਸੀ, ਇਸ ਲਈ ਚਿੰਤਾ ਦੀ ਕੋਈ ਲੋੜ ਨਹੀਂ, ਲੋਕ ਖੌਫਜ਼ਦਾ ਨਾ ਹੋਣ। ਪਰ ਦਿਨ ਚੜ੍ਹਦੇ ਹੀ ਸਾਨੂੰ ਇਹ ਖਬਰਾਂ ਮਿਲਣੀਆਂ ਸ਼ੁਰੂ ਹੋਈਆਂ ਕਿ ਜੇਠੂਵਾਲ, ਮੱਖਣਵਿੰਡੀ ਜਾਂ ਪੰਧੇਰ ਕਲਾਂ ਪਿੰਡਾਂ ਦੇ ਵਿੱਚ ਬੰਬ ਨੂੰ ਵਸਤੂ ਜਾਂ ਮਿਜ਼ਾਈਲ ਦੇ ਪੁਰਜੇ ਜਿਹੜੇ ਹੈ ਉਹ ਖੇਤਾਂ ਵਿੱਚ ਡਿੱਗੇ ਹੋਏ ਮਿਲੇ ਨੇ। ਤਾਂ ਉਸ ਤੋਂ ਬਾਅਦ ਅਸੀਂ ਆਪਣੀ ਜ਼ਿੰਮੇਵਾਰੀ ਸਮਝੀ ਕਿ ਅਸੀਂ ਤੁਰੰਤ ਇਹ ਖਬਰਾਂ ਨਸ਼ਰ ਕਰਕੇ ਜਿਹੜਾ ਲੋਕਾਂ 'ਚ ਦਹਿਸ਼ਤ ਨਾ ਪਾਈਏ, ਜਿੰਨੀ ਦੇਰ ਤੱਕ ਅਧਿਕਾਰੀਆਂ ਨੇ ਪੁਸ਼ਟੀ ਨਹੀਂ ਕੀਤੀ। ਜਿੰਨੀ ਦੀ ਹੁਣ ਜਦੋਂ ਭਾਰਤ ਸਰਕਾਰ ਵੱਲੋਂ ਪ੍ਰੈਸ ਨੋਟ ਜਾਰੀ ਕਰਕੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਦੇਰ ਰਾਤ Pakistan ਵੱਲੋਂ ਉੱਤਰੀ ਅਤੇ ਪੂਰਬੀ ਭਾਰਤ ਦੇ ਵਿੱਚ ਵੱਖ-ਵੱਖ ਫੌਜੀ ਠਿਕਾਣਿਆਂ ਤੇ, ਜਿਨ੍ਹਾਂ ਵਿੱਚ ਪੰਜਾਬ 'ਚ 7 ਥਾਵਾਂ ਤੇ ਮਿਜ਼ਾਈਲ ਅਟੈਕ ਕੀਤਾ ਗਿਆ, ਸਾਡੇ ਡਿਫੈਂਸ ਸਿਸਟਮ ਨੂੰ ਨਸ਼ਟ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਬੇਹੱਦ ਕਾਇਰਾਨਾ ਹਰਕਤ ਕਰਦਿਆਂ ਮਿਜ਼ਾਈਲਾਂ ਦਾਗੀਆਂ ਗਈਆਂ ਔਰ ਉਹਨਾਂ ਮਿਜ਼ਾਈਲਾਂ ਨੂੰ ਸਾਡੇ ਏਅਰ ਡਿਫੈਂਸ ਸਿਸਟਮ ਵੱਲੋਂ ਹਵਾ 'ਚ ਹੀ ਨਸ਼ਟ ਕਰ ਦਿੱਤਾ ਗਿਆ, ਨਾਕਾਮ ਕਰ ਦਿੱਤਾ ਗਿਆ। ਪਰ ਇੱਥੇ ਜਿੱਥੇ ਅਸੀਂ ਮੌਜੂਦ ਹਾਂ, ਜੇਠੂਵਾਲਾ ਤੇ ਮੱਖਣਵਿੰਡੀ ਪਿੰਡ ਦੇ ਬਿਲਕੁਲ ਵਿਚਕਾਰ, ਦੋਵੇਂ ਪਿੰਡ ਇੱਕ ਦੂਜੇ ਦੇ ਬਰਾਬਰ ਨੇ, ਪਰ ਇਸ ਮਿਜ਼ਾਈਲ ਬੇਹੱਦ ਖਤਰਨਾਕ ਹੈ। ਇਹ 3 ਫੁੱਟ ਦੇ ਕਰੀਬ ਮਿਜ਼ਾਈਲ ਦਾ ਹਿੱਸਾ ਹੈ ਜਿਹੜਾ ਬਰੂਦ ਨਾਲ ਭਰਿਆ ਹੋਇਆ ਹੈ, ਜੋ ਜਿੰਦੀ ਮਿਜ਼ਾਈਲ ਕਹਿ ਸਕਦੇ ਹਾਂ ਕਿ ਜੇ ਜਿਹੜੀ ਹਲੇ ਨਸ਼ਟ ਨਹੀਂ ਹੋ ਸਕੀ। ਔਰ ਇੱਥੇ ਏਅਰ ਫੋਰਸ ਦੀ ਟੀਮ ਪਹੁੰਚੀ, ਇਸ ਦੀਆਂ ਤਸਵੀਰਾਂ ਲਈਆਂ ਗਈਆਂ, ਇਸ ਦੀ ਵੀਡੀਓ ਉੱਚ ਅਧਿਕਾਰੀਆਂ ਨੂੰ ਭੇਜੀ ਗਈ, ਸੰਬੰਧਿਤ ਜਾਂਚ ਪੜਤਾਲ ਲਈ ਮਹਿਕਮੇ ਨੂੰ ਭੇਜੀ ਗਈ। ਤਾਂ ਹੁਣੇ ਹੁਣੇ ਇੱਕ ਵੱਡਾ ਅਪਡੇਟ ਆਇਆ ਹੈ ਕਿ ਇਹ ਮਿਜ਼ਾਈਲ ਬੇਹੱਦ ਖਤਰਨਾਕ ਹੈ, ਜਿਹੜੀ 1.5 ਕਿਲੋਮੀਟਰ ਤੱਕ ਮਾਰ ਕਰ ਸਕਦੀ ਹੈ, 1.5 ਕਿਲੋਮੀਟਰ ਦੇ ਦਾਇਰੇ 'ਚ ਨੁਕਸਾਨ ਕਰ ਸਕਦੀ ਹੈ।
ਮਨਿੰਦਰ, Pakistan ਦੇ ਨਾਪਾਕ ਮਨਸੂਬਿਆਂ ਨੂੰ ਭਾਰਤ ਸਰਕਾਰ ਦੇ ਵੱਲੋਂ ਮੁੜ ਤੋਂ ਨਾਕਾਮ ਕੀਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ ਹਰ ਇੱਕ ਕੋਸ਼ਿਸ਼ ਨੂੰ ਨਾਕਾਮ ਭਾਰਤ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ।